ਜੰਗ ਦਾ ਮਾਹੌਲ ਬਣਦਾ ਹੈ ਤਾਂ ਕਿਹੜੇ ਢੰਗ ਦੇ ਨਾਲ ਤੇ ਕਿਵੇਂ ਗੁਰੂ ਸਾਹਿਬ ਦੀ ਸੁਰੱਖਿਅਤ ਥਾਂ ਦੇ ਉੱਤੇ ਪਹੁੰਚਾਉਣ ਦੀ ਗੱਲ ਕਰਨੀ ਹੈ, ਕੰਮ ਕਰਨਾ ਹੈ, ਕਾਰਜ ਕਰਨਾ ਹੈ।
ਸੰਗਤ ਦੇ ਨਾਲ ਜਿੱਥੇ ਸ਼੍ਰੋਮਣੀ ਕਮੇਟੀ ਖੜੀ ਆ, ਉੱਥੇ ਗੁਰਦੁਆਰਿਆਂ ਦੇ ਵਿੱਚ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੇ, ਸੋ ਉਹਨਾਂ ਦੀ ਸਾਂਭ ਸੰਭਾਲ ਵਾਸਤੇ ਸ਼੍ਰੋਮਣੀ ਕਮੇਟੀ ਤਤਪਰ ਆ। ਕੋਈ ਜੰਗ ਦਾ ਮਾਹੌਲ ਬਣਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਨੂੰ ਸੁਰੱਖਿਅਤ ਕੀਤਾ ਜਾਵੇਗਾ।
ਔਰ ਜਿੰਨੇ ਧਰਮ ਗ੍ਰੰਥ ਹੈ ਔਰ ਉਹਨਾਂ ਦੇ ਵਿੱਚ ਇਹੀ ਸੰਦੇਸ਼ ਹੈ ਕਿ ਅਮਨ ਦੇ ਨਾਲ ਇਨਸਾਨੀਅਤ ਭਾਈਚਾਰਾ ਕਾਇਮ ਰੱਖੋ, ਪਰ ਹਾਲਾਤ ਜਿਹੜੇ ਹੈ ਉਹ ਬਹੁਤ ਕ੍ਰੀਏਟ ਹੋ ਰਹੇ ਹੈ। ਜੰਗ ਦਾ ਨਾਂ ਹੀ ਮਾੜਾ ਹੈ, ਚਾਹੇ ਉਹ ਕਿਤੇ ਵੀ ਜਦੋਂ ਘਰ ਦੇ ਵਿੱਚ ਕੋਈ ਛੋਟੀ ਜਿਹੀ ਜੰਗ ਸ਼ੁਰੂ ਹੋ ਜੇ ਤੇ ਪਤਾ ਨਹੀਂ ਉਹ ਕਿੱਡਾ ਵੱਡਾ ਰੂਪ ਧਾਰਨ ਕਰ ਜਾਂਦੀ ਹੈ। ਭਾਵੇਂ ਉੱਨੀ ਸੌ ਪੈਂਹਠ ਜਾਂ ਇਕਹੱਤਰ ਦੀ ਜੰਗ ਨਹੀਂ ਵੇਖੀ, ਪਰ ਅਸੀਂ ਵੱਡਿਆਂ ਤੋਂ ਸੁਣ ਰਹੇ ਸਾਂ ਇੱਥੇ ਕਿ ਕਿੰਨਾ ਸੰਤਾਪ, ਕਿੰਨਾ ਦਰਦ ਉਹਨਾਂ ਨੇ ਹੰਢਾਇਆ ਉੱਨੀ ਸੌ ਸੰਤਾਲੀ ਤੋਂ ਲੈ ਕੇ ਔਰ ਕਾਰਗਿਲ ਦੀ ਜੰਗ ਦੇ ਵਿੱਚ। ਨੁਕਸਾਨ ਤੇ ਇਨਸਾਨੀਅਤ ਦਾ ਹੋਣਾ, ਇਨਸਾਨੀਅਤ ਭਾਈਚਾਰੇ ਨੂੰ ਕਾਇਮ ਰੱਖਣ ਵਾਸਤੇ ਜਿਹੜਾ ਹੈ ਉਹ ਸਮੁੱਚਾ ਜਿਹੜਾ ਹੈ ਸਰਕਲ ਔਰ ਸਾਰਾ ਮੀਡੀਆ ਵੀ ਕੋਸ਼ਿਸ਼ ਕਰ ਰਿਹਾ ਹੈ ਵੀ ਅਮਨ ਦਾ ਸੁਨੇਹਾ ਜਾਵੇ।
ਅਫਵਾਹਾਂ ਤੋਂ ਬਚੋ, ਜੋ ਪੁਖਤਾ ਜਾਣਕਾਰੀ ਮਿਲਦੀ ਆ ਜਾਂ ਕੋਈ ਵੀ ਆਪਾਂ ਨੂੰ ਆਰਮੀ ਦੇ ਵੱਲੋਂ ਕੋਈ ਸੰਦੇਸ਼ ਮਿਲਦਾ ਵਾ, ਉਹਦੇ 'ਤੇ ਅਮਲ ਕੀਤਾ ਜਾਣਾ ਚਾਹੀਦਾ। ਐਵੇਂ ਜਿਹੜੀਆਂ ਹਵਾ 'ਚ ਅਫਵਾਹਾਂ ਨੇ ਉਹਨਾਂ ਤੋਂ ਬਚੋ। ਅਤੇ ਨਾਲ ਬੇਨਤੀ ਕਰਾਂਗੇ ਕਿ ਜਿੱਥੇ ਆਪਾਂ ਆਪਣੇ ਪਰਿਵਾਰ ਨੂੰ ਸੁਰੱਖਿਅਤ ਕਰਨਾ, ਉੱਥੇ ਆਪੋ ਆਪਣੇ ਇਲਾਕੇ ਦਾ, ਆਪੋ ਆਪਣੇ ਪਿੰਡਾਂ ਦਾ ਆਪਾਂ ਸਾਰੇ ਜ਼ਿੰਮੇਵਾਰੀ ਚੁੱਕ ਕੇ ਸਾਰਿਆਂ ਨੂੰ ਜਿਹੜਾ ਵਾ ਉਹ ਸੇਫ ਕਰੀਏ ਅਤੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਆਪਣੇ ਗੁਰਦੁਆਰਾ ਸਾਹਿਬਾਨਾਂ ਨੂੰ ਆਪਾਂ ਸੰਭਾਲਣਾ ਹੈ।
ਬਾਰਡਰ ਦੇ ਉੱਤੇ ਵਸਦੇ ਜਿੱਥੇ ਪਿੰਡਾਂ ਦੇ ਲੋਕ ਚਿੰਤਤ ਨੇ, ਉੱਥੇ ਹੀ ਗੁਰੂ ਘਰਾਂ ਦੀ ਸਾਂਭ ਸੰਭਾਲ ਦੇ ਲਈ ਤੇ ਗੁਰੂ ਗ੍ਰੰਥ ਸਾਹਿਬ ਦੀ ਰਾਖੀ ਦੇ ਲਈ, ਸੁਰੱਖਿਆ ਦੇ ਲਈ ਇੰਤਜ਼ਾਮ ਪੁਖਤਾ ਕਰ ਲਏ ਗਏ ਨੇ। ਜ਼ਿਲ੍ਹਾ ਤਰਨਤਾਰਨ ਤੇ ਮੌਜੂਦ ਆ, ਬਿਲਕੁਲ ਜ਼ੀਰੋ ਲਾਈਨ ਤੇ, ਸਰਹੱਦ ਤੇ, ਜਿੱਥੇ ਸਿੰਘ ਸਾਹਿਬ ਸਾਡੇ ਨਾਲ ਖੜੇ ਨੇ। ਇਹਨਾਂ ਦੀ ਡਿਊਟੀ ਲੱਗ ਚੁੱਕੀ ਹੈ। ਪਿੰਡਾਂ ਦੇ ਪਿੰਡਾਂ ਤੱਕ ਸੁਨੇਹੇ ਪਹੁੰਚਾਏ ਜਾ ਰਹੇ ਨੇ, ਜਿਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਨੂੰ, ਸਰੂਪ ਨੂੰ ਸਹੀ ਥਾਂ ਦੇ ਉੱਤੇ ਪਹੁੰਚਾਉਣ ਲਈ ਉਚੇਚੇ ਤੌਰ ਤੇ ਅਗਾਊਂ ਪ੍ਰਬੰਧ ਕੀਤੇ ਜਾ ਰਹੇ ਨੇ। ਜੇਕਰ ਜੰਗ ਦਾ ਮਾਹੌਲ ਬਣਦਾ ਹੈ ਤਾਂ ਕਿਹੜੇ ਢੰਗ ਦੇ ਨਾਲ ਤੇ ਕਿਵੇਂ ਗੁਰੂ ਸਾਹਿਬ ਦੀ ਸੁਰੱਖਿਅਤ ਥਾਂ ਦੇ ਉੱਤੇ ਪਹੁੰਚਾਉਣ ਦੀ ਗੱਲ ਕਰਨੀ ਹੈ, ਕੰਮ ਕਰਨਾ ਹੈ, ਕਾਰਜ ਕਰਨਾ ਹੈ। ਇਹ ਸਿੰਘ ਸਾਹਿਬ ਸਾਡੇ ਨਾਲ ਬਾਰਡਰ ਇਲਾਕੇ ਦੇ ਉੱਤੇ ਨੇ, ਪਿੰਡ ਤੋਂ ਪਿੰਡ ਸੁਨੇਹਾ ਲੈ ਕੇ ਜਾ ਰਹੇ ਨੇ, ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ ਜੀ, ਤੁਸੀਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੇ ਕੀ ਡਿਊਟੀ ਲੱਗੀ ਹੈ ਤੁਹਾਡੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਦਾਸ ਜਗਜੀਤ ਸਿੰਘ ਪ੍ਰਚਾਰਕ, ਨਾਲ ਗੁਰਜੀਤ ਸਿੰਘ ਐਮ ਏ ਕਵੀਸ਼ਰ, ਸੋ ਸਾਡੀ ਸਾਰਿਆਂ ਦੀ ਇਹ ਡਿਊਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਈ ਗਈ ਆ ਕਿ ਪਿੰਡ-ਪਿੰਡ ਜਾ ਕੇ, ਖਾਸ ਕਰਕੇ ਜਿਹੜੇ ਬਾਰਡਰ ਦੇ ਨਾਲ ਲੱਗਦੇ ਪਿੰਡ ਨੇ, ਸੋ ਸੰਗਤ ਦੇ ਨਾਲ ਜਿੱਥੇ ਸ਼੍ਰੋਮਣੀ ਕਮੇਟੀ ਖੜੀ ਆ, ਉੱਥੇ ਗੁਰਦੁਆਰਿਆਂ ਦੇ ਵਿੱਚ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੇ, ਸੋ ਉਹਨਾਂ ਦੀ ਸਾਂਭ ਸੰਭਾਲ ਵਾਸਤੇ ਸ਼੍ਰੋਮਣੀ ਕਮੇਟੀ ਤਤਪਰ ਆ। ਉਹਨਾਂ ਵੱਲੋਂ ਇਹ ਪਿੰਡ-ਪਿੰਡ ਜਿਹੜੇ ਸੁਨੇਹੇ ਲਾਏ ਗਏ ਹਨ ਕਿ ਸੰਗਤ ਨੂੰ ਨਾਲ ਤੁਸੀਂ ਸੁਚੇਤ ਵੀ ਕਰਨਾ ਹੈ ਅਤੇ ਜਦੋਂ ਵੀ ਕਿਤੇ ਕੋਈ ਜੰਗ ਦਾ ਮਾਹੌਲ ਬਣਦਾ ਹੈ, ਉਸ ਵੇਲੇ ਜਿਹੜਾ ਵਾ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਉਹ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਵਾਸਤੇ ਸਾਡੀ ਬਕਾਇਦਾ ਜਿਹੜੀ ਡਿਊਟੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਈ ਗਈ ਆ।
ਜੀ
ਸੋ ਇਸੇ ਤਹਿਤ ਅਸੀਂ ਮਹਿਦੀਪੁਰ ਪਿੰਡ ਦੇ ਵਿੱਚ ਅੱਜ ਪਹੁੰਚੇ ਆ। ਸੋ ਇੱਥੋਂ ਦੇ ਪ੍ਰਬੰਧਕਾਂ ਨੂੰ, ਗੁਰਦੁਆਰੇ ਸਾਹਿਬ ਦੀਆਂ ਕਮੇਟੀਆਂ ਨੂੰ ਆਪਾਂ ਮਿਲ ਕਰਕੇ ਸੋ ਉਹਨਾਂ ਦੇ ਨਾਲ ਆਪਾਂ ਰਾਬਤਾ ਜਿਹੜਾ ਵਾ ਉਹ ਲਗਾਤਾਰ ਬਣਾ ਕੇ ਰੱਖਾਂਗੇ।
ਜੀ ਜੀ
ਜਦੋਂ ਵੀ ਕੋਈ ਇਹੋ ਜਿਹੀ ਸਿਚੁਏਸ਼ਨ ਬਣਦੀ ਆ, ਕੋਈ ਜੰਗ ਦਾ ਮਾਹੌਲ ਬਣਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਨੂੰ ਸੁਰੱਖਿਅਤ ਕੀਤਾ ਜਾਵੇਗਾ।
ਬਿਲਕੁਲ ਜੀ, ਇਹ ਬੜਾ ਵੱਡਾ ਤੇ ਮਹੱਤਵਪੂਰਨ ਕਾਰਜ ਵੀ ਹੈ। ਜੰਗਾਂ ਦੇ ਮਾਹੌਲ ਵਿੱਚ ਤੁਹਾਨੂੰ ਪੁਰਖਿਆਂ ਨੇ ਜਾਂ ਬਜ਼ੁਰਗਾਂ ਨੇ ਦੱਸਿਆ ਕਿ ਜਦੋਂ ਪਹਿਲਾਂ ਜੰਗਾਂ ਲੱਗਦੀਆਂ ਸੀ ਤੇ ਕਿਵੇਂ ਸੁਰੱਖਿਅਤ ਥਾਂ ਦੇ ਉੱਤੇ ਮਹਾਰਾਜ ਦੇ ਸਰੂਪ ਨੂੰ ਲਿਜਾਂਦਾ ਲਿਜਾਂਦਾ ਜਾਇਆ ਜਾਂਦਾ ਸੀ?
ਬਿਲਕੁਲ ਜੀ, ਜੋ ਪੁਰਾਣੇ ਸਮੇਂ ਦੇ ਵਿੱਚ ਜੋ ਜੋ ਉਦੋਂ ਦੇ ਸਾਧਨ ਸੀ ਉਸੇ ਹਿਸਾਬ ਨਾਲ ਕੀਤਾ ਜਾਂਦਾ ਸੀ, ਪਰ ਅੱਜ ਤੁਸੀਂ ਜਾਣਦੇ ਹੋ ਕਿ ਜ਼ਮਾਨਾ ਬਦਲ ਚੁੱਕਾ ਵਾ। ਸੋ ਉਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਵੀ ਜਿਹੜੀ ਆ ਉਹ ਪਹਿਲਾਂ ਦੇ ਨਾਲੋਂ ਹੋਰ ਵੱਧ ਸੁਚੇਤ ਹੋ ਚੁੱਕੀ ਆ। ਸੋ ਸਾਧਨ ਵੀ ਸਾਡੇ ਕੋਲ ਹੁਣ ਮੌਜੂਦ ਨੇ। ਸੋ ਇਸੇ ਕਰਕੇ ਹੁਣ ਆਪਾਂ ਜਿਹੜਾ ਪਹਿਲਾਂ ਹੀ ਮੌਕੇ ਨੂੰ ਭਾਂਪਦੇ ਹੋਏ ਆਪਾਂ ਪਹਿਲਾਂ ਹੀ ਪ੍ਰਬੰਧ ਜਿਹੜੇ ਆ ਉਹ ਪੁਖਤਾ ਸਾਡੇ ਵੱਲੋਂ ਕੀਤੇ ਜਾਣਗੇ।
ਜੀ, ਤੁਸੀਂ ਤੁਹਾਡੀ ਵੀ ਨਾਲ ਡਿਊਟੀ ਲੱਗੀ ਹੈ ਜੀ, ਕਦੋਂ ਤੋਂ ਪਿੰਡ ਪਿੰਡ ਤੱਕ ਸੁਨੇਹਾ ਪਹੁੰਚਾ ਰਹੇ ਹੋ ਗੁਰੂ ਸਾਹਿਬ ਦੇ ਸਰੂਪ ਦੀ ਰਾਖੀ ਲਈ, ਸੁਰੱਖਿਆ ਲਈ?
ਜਿਵੇਂ ਭਾਈ ਸਾਹਿਬ ਜੀ ਉਹਨਾਂ ਨੇ ਦੱਸਿਆ ਵੀਰ ਜੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਆ। ਗੁਰਦੁਆਰਾ ਬਾਬਾ ਵੀਰ ਸਿੰਘ ਪਿੰਡ ਰਤੋਕੇ ਵਿਖੇ ਨੌ ਤੇ ਦਸ ਮਈ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਸੀ ਔਰ ਜਿੰਨੇ ਧਰਮ ਗ੍ਰੰਥ ਹੈ ਔਰ ਉਹਨਾਂ ਦੇ ਵਿੱਚ ਇਹੀ ਸੰਦੇਸ਼ ਹੈ ਕਿ ਅਮਨ ਦੇ ਨਾਲ ਇਨਸਾਨੀਅਤ ਭਾਈਚਾਰਾ ਕਾਇਮ ਰੱਖੋ। ਪਰ ਹਾਲਾਤ ਜਿਹੜੇ ਹੈ ਉਹ ਬਹੁਤ ਕ੍ਰੀਏਟ ਹੋ ਰਹੇ ਹੈ। ਉਹਦੇ ਸੰਬੰਧਿਤ ਮੈਨੇਜਰ ਸਰਦਾਰ ਕੁਲਦੀਪ ਸਿੰਘ ਬਾਠ ਵੱਲੋਂ ਅੱਜ ਸਵੇਰੇ ਸਮੂਹ ਪ੍ਰਚਾਰਕ ਢਾਡੀ ਕਵੀਸ਼ਰਾਂ ਦੀ ਮੀਟਿੰਗ ਲਈ ਗਈ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਪਿੰਡ ਬਾਰਡਰ ਏਰੀਏ ਤੇ ਹੈ, ਜਿਵੇਂ ਪਿੰਡ ਮਹਿਦੀਪੁਰ, ਖੇਮਕਰਨ ਇਲਾਕੇ ਦੇ ਵਿੱਚ ਜਿੰਨੇ ਪਿੰਡ ਇੱਧਰ ਪੈਂਦੇ ਆ, ਮਾਛੀ ਕੇ ਪਿੰਡ ਮਹਿਦੀਪੁਰ, ਪਿੰਡ ਕਲਸ ਔਰ ਜਿੰਨੇ ਵੀ ਨੇੜੇ ਨੇੜੇ ਦੇ ਪਿੰਡ ਹੈ, ਖਾਸ ਕਰਕੇ ਸਭ ਤੋਂ ਪਹਿਲਾਂ ਧਰਮ ਗ੍ਰੰਥ ਜਿਹੜੇ ਹੈ, ਜਿਹੜੇ ਸਾਨੂੰ ਅਮਨ ਦਾ ਸੁਨੇਹਾ ਦਿੰਦੇ ਹੈ, ਉਹਨਾਂ ਦੀ ਸਾਂਭ ਸੰਭਾਲ, ਚਾਹੇ ਉਹ ਕੋਈ ਵੀ ਧਰਮ ਗ੍ਰੰਥ ਹੈ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਸੇਵਾ ਸੰਭਾਲ ਪ੍ਰਤੀ ਜੋ ਪ੍ਰਚਾਰਕ ਇਸ ਇਲਾਕੇ ਵਿੱਚ ਇੱਥੇ ਪਿੰਡ ਦੇ ਸਰਪੰਚ ਸਾਹਿਬਾਨ, ਪਿੰਡ ਦੇ ਮੋਹਤਬਰ ਔਰ ਪ੍ਰਬੰਧਕ ਜਨ ਔਰ ਮੈਂਬਰ ਸਾਹਿਬਾਨ, ਉਹਨਾਂ ਨਾਲ ਅਸੀਂ ਆਣ ਕੇ ਰਾਬਤਾ ਕਾਇਮ ਕੀਤਾ ਵੀ ਕੋਈ ਵੀ ਐਸੀ ਇਨਫੋਰਮੇਸ਼ਨ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਤੇ ਸਾਡੇ ਵੱਲੋਂ ਪਾਲਕੀ ਸਾਹਿਬ ਔਰ ਸਮੁੱਚਾ ਪ੍ਰਬੰਧ ਜਿਹੜਾ ਹੈ ਉਹ ਪੁਖਤਾ ਕਰ ਲਏ ਗਏ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਪਹਿਲਾਂ ਜਿਹੜਾ ਹੈ ਉਹ ਆਪਾਂ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਸਕੇ।
ਜੀ, ਜਿਵੇਂ ਕਿ ਅਜਿਹੇ ਮਾਹੌਲ ਵਿੱਚ ਲੋਕਾਂ ਨੂੰ ਤੇ ਆਪੋ ਧਾਪੀ ਪੈ ਜਾਂਦੀ ਆ, ਆਪਦਾ ਭਾਂਡਾ ਟੀਂਡਾ ਤੇ ਸਮਾਨ ਜਿਹੜਾ ਆ ਉਹ ਇੱਕ ਥਾਂ ਤੋਂ ਦੂਜੀ ਥਾਂ ਲਿਜਾਂਦੇ ਵੇਖੇ ਆ ਲੋਕਾਂ ਲੋਕਾਂ ਨੂੰ ਵੇਖਿਆ ਜਾਂਦਾ। ਪਹਿਲਾਂ ਕਿੰਨੀਆਂ ਜੰਗਾਂ ਦੀ ਮਾਰ ਪਈ ਹੈ ਇਹਨਾਂ ਲੋਕਾਂ ਨੂੰ, ਤਾਂ ਹੁਣ ਇਸੇ ਵਿੱਚੋਂ ਲੋੜ ਦੇ ਵਿੱਚੋਂ ਮਹਿਸੂਸ ਹੋਇਆ ਕਿ ਅਸੀਂ ਪਹਿਲਾਂ ਅਗਾਊਂ ਪ੍ਰਬੰਧ ਕਰ ਲਈਏ, ਇਹ ਨਾ ਹੋਵੇ ਕਿ ਜੰਗ ਉਧਰੋਂ ਸ਼ੁਰੂ ਹੋ ਜਾਵੇ ਤੇ ਅਸੀਂ ਬਾਅਦ ਵਿੱਚ ਲੇਟ ਨਾ ਹੋ ਜਾਈਏ, ਦੇਰੀ ਨਾ ਹੋ ਜਾਵੇ ਕਿਤੇ।
ਹਾਂਜੀ ਹਾਂਜੀ ਇਸੇ ਸਬੰਧ ਦੇ ਵਿੱਚ, ਕਿਉਂਕਿ ਦੇਖੋ ਜੰਗ ਦਾ ਨਾਂ ਹੀ ਮਾੜਾ ਹੈ, ਚਾਹੇ ਉਹ ਕਿਤੇ ਵੀ ਜਦੋਂ ਘਰ ਦੇ ਵਿੱਚ ਕੋਈ ਛੋਟੀ ਜਿਹੀ ਜੰਗ ਸ਼ੁਰੂ ਹੋ ਜੇ ਤੇ ਪਤਾ ਨਹੀਂ ਉਹ ਕਿੱਡਾ ਵੱਡਾ ਰੂਪ ਧਾਰਨ ਕਰ ਜਾਂਦੀ ਹੈ। ਇਸੇ ਤਰ੍ਹਾਂ ਕੁਰੂਕਸ਼ੇਤਰ ਦੇ ਵਿੱਚ ਵਿੱਚ ਵੇਖੋ ਕਿੰਨੀਆਂ ਕੂਹਣੀਆਂ ਜਿਹੜੀਆਂ ਹੈ ਉਹ ਗਰਕ ਹੋ ਗਈਆਂ। ਲੇਕਿਨ ਅੱਜ ਅਸੀਂ ਭਾਵੇਂ ਉੱਨੀ ਸੌ ਪੈਂਹਠ ਜਾਂ ਇਕਹੱਤਰ ਦੀ ਜੰਗ ਨਹੀਂ ਵੇਖੀ, ਪਰ ਅਸੀਂ ਵੱਡਿਆਂ ਤੋਂ ਸੁਣ ਰਹੇ ਸਾਂ ਇੱਥੇ ਕਿ ਕਿੰਨਾ ਸੰਤਾਪ, ਕਿੰਨਾ ਦਰਦ ਉਹਨਾਂ ਨੇ ਹੰਢਾਇਆ ਉੱਨੀ ਸੌ ਸੰਤਾਲੀ ਤੋਂ ਲੈ ਕੇ ਔਰ ਕਾਰਗਿਲ ਦੀ ਜੰਗ ਦੇ ਵਿੱਚ ਸਾਡੇ ਨੌਜਵਾਨ ਵੀਰ ਜਿਹੜੇ ਹੈ, ਖਾਸ ਕਰਕੇ ਅੰਮ੍ਰਿਤਸਰ ਸਾਹਿਬ, ਸ਼੍ਰੀ ਤਰਨਤਾਰਨ ਸਾਹਿਬ, ਸ਼੍ਰੀ ਗੁਰਦਾਸਪੁਰ ਤੋਂ ਜਿੰਨੇ ਨੌਜਵਾਨ ਵੀਰ ਹੈ, ਉਹਨਾਂ ਦੇ ਪਿੰਡਾਂ ਦੇ ਵਿੱਚ ਗੇਟ ਬਣੇ ਹੋਏ ਹੈ, ਜਦੋਂ ਲੰਘੀਦਾ ਸਿਰ ਝੁਕ ਜਾਂਦਾ। ਜਿਹੜੇ ਬਾਰਡਰ ਤੇ ਖਲੋਤੇ ਹੈ ਉਹਨਾਂ ਨੂੰ ਅੱਜ ਵੀ ਸਲਾਮ ਹੈ, ਚਾਹੇ ਉਹ ਦੂਸਰੇ ਦੇਸ਼ ਦੇ ਹੈ ਚਾਹੇ ਸਾਡੇ। ਨੁਕਸਾਨ ਤੇ ਇਨਸਾਨੀਅਤ ਦਾ ਹੋਣਾ ਹੈ। ਇਨਸਾਨੀਅਤ ਭਾਈਚਾਰੇ ਨੂੰ ਕਾਇਮ ਰੱਖਣ ਵਾਸਤੇ ਜਿਹੜਾ ਹੈ ਉਹ ਸਮੁੱਚਾ ਜਿਹੜਾ ਹੈ ਸਰਕਲ ਔਰ ਸਾਰਾ ਮੀਡੀਆ ਵੀ ਕੋਸ਼ਿਸ਼ ਕਰ ਰਿਹਾ ਹੈ ਵੀ ਅਮਨ ਦਾ ਸੁਨੇ ਸੁਨੇਹਾ ਜਾਵੇ। ਔਰ ਇਸ ਸੰਬੰਧੀ ਜਿਹੜੇ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਨਹੀਂ, ਹਰ ਪੱਖ ਤੋਂ ਜਿਹੜਾ ਹੈ ਉਹ ਪਿੰਡਾਂ ਨੂੰ ਸੇਫ ਔਰ ਲੋਕਾਂ ਦੇ ਦਰਦ ਦੇ ਵਿੱਚ ਲੋਕਾਂ ਦੇ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਉਹਨਾਂ ਨੇ ਸਮੂਹ ਪ੍ਰਚਾਰਕਾਂ ਦੀਆਂ ਡਿਊਟੀਆਂ ਜਿਹੜੀਆਂ ਉਹ ਲਾਗੇ ਲਾਗੇ ਜਿੰਨੇ ਪਿੰਡ ਲੱਗਦੇ ਆ ਉਹ ਸਾਰੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਅਟਾਰੀ ਤੋਂ ਲੈ ਕੇ ਜਿੰਨੇ ਵੀ ਪਿੰਡ ਲੱਗਦੇ ਆ ਵੱਖ-ਵੱਖ ਪ੍ਰਚਾਰਕ ਢਾਡੀ ਕਵੀਸ਼ਰਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਕਿ ਜੇ ਕੋਈ ਐਸੀ ਕੋਈ ਘਟਨਾ ਵਾਪਰਦੀ ਹੈ ਤੇ ਉਸੇ ਵੇਲੇ ਇਮੀਡੀਏਟਲੀ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਸਭ ਤੋਂ ਪਹਿਲਾਂ ਜਿਹੜਾ ਉਹ ਗੁਰਦੁਆਰਾ ਬਾਬਾ ਵੀਰ ਸਿੰਘ ਸਾਹਿਬ ਵੱਲੋਂ ਜਿਹੜਾ ਇਹਦਾ ਰਤੋਕੇ ਤੋਂ ਸ਼੍ਰੀ ਤਰਨਤਾਰਨ ਸਾਹਿਬ ਔਰ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚਾਇਆ ਜਾਵੇ।
ਜੀ ਸਿੰਘ ਸਾਹਿਬ, ਅਖੀਰ 'ਚ ਮੈਂ ਇਹ ਵੀ ਜਾਣਨਾ ਚਾਹੁੰਦਾ, ਇੱਕ ਪਾਸੇ ਤਾਂ ਇਹ ਵੱਡਾ ਤੇ ਮਹੱਤਵਪੂਰਨ ਕਾਰਜ ਤੁਸੀਂ ਕਰ ਰਹੇ ਹੋ, ਪਿੰਡ ਪਿੰਡ ਸੁਨੇਹਾ ਵੀ ਪਹੁੰਚਾ ਰਹੇ ਹੋ, ਅਗਾਊਂ ਪ੍ਰਬੰਧ ਹੋ ਰਹੇ ਨੇ, ਜੰਗ ਦੇ ਮਾਹੌਲ ਦੇ ਵਿੱਚ ਹੋਰ ਵੀ ਬੜੀਆਂ ਸੰਭਾਵਨਾਵਾਂ ਹੁੰਦੀਆਂ ਨੇ, ਤਾਂ ਹੋਰ ਜਿਹੜੇ ਪਿੰਡਾਂ ਤੱਕ ਇਹ ਸੁਨੇਹਾ ਨਹੀਂ ਪਹੁੰਚਿਆ, ਇਸ ਵੀਡੀਓ ਰਾਹੀਂ, ਇਸ ਇੰਟਰਵਿਊ ਦੇ ਜ਼ਰੀਏ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਖਾਸ ਕਰਕੇ ਛੇ ਜ਼ਿਲ੍ਹੇ ਹੀ ਪੈਂਦੇ ਆ ਆਪਣੇ ਪੰਜਾਬ ਦੇ, ਚੜ੍ਹਦੇ ਪੰਜਾਬ ਦੇ?
ਵੇਖੋ ਜੀ, ਅਸੀਂ ਤੇ ਇਹੋ ਕਵਾਂਗੇ ਕਿ ਅਫਵਾਹਾਂ ਤੋਂ ਬਚੋ। ਜੋ ਪੁਖਤਾ ਜਾਣਕਾਰੀ ਮਿਲਦੀ ਆ ਜਾਂ ਕੋਈ ਵੀ ਆਪਾਂ ਨੂੰ ਆਰਮੀ ਦੇ ਵੱਲੋਂ ਕੋਈ ਸੰਦੇਸ਼ ਮਿਲਦਾ ਵਾ, ਉਹਦੇ ਤੇ ਅਮਲ ਕੀਤਾ ਜਾਣਾ ਚਾਹੀਦਾ। ਐਵੇਂ ਜਿਹੜੀਆਂ ਹਵਾ 'ਚ ਅਫਵਾਹਾਂ ਨੇ ਉਹਨਾਂ ਤੋਂ ਬਚੋ। ਤੇ ਨਾਲ ਬੇਨਤੀ ਕਰਾਂਗੇ ਕਿ ਜਿੱਥੇ ਆਪਾਂ ਆਪਣੇ ਪਰਿਵਾਰ ਨੂੰ ਸੁਰੱਖਿਅਤ ਕਰਨਾ, ਉੱਥੇ ਆਪੋ ਆਪਣੇ ਇਲਾਕੇ ਦਾ, ਆਪੋ ਆਪਣੇ ਪਿੰਡਾਂ ਦਾ ਆਪਾਂ ਸਾਰੇ ਜ਼ਿੰਮੇਵਾਰੀ ਚੁੱਕ ਕੇ ਸਾਰਿਆਂ ਨੂੰ ਜਿਹੜਾ ਵਾ ਉਹ ਸੇਫ ਕਰੀਏ ਤੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਆਪਣੇ ਗੁਰਦੁਆਰਾ ਸਾਹਿਬਾਨਾਂ ਨੂੰ ਆਪਾਂ ਸੰਭਾਲਣਾ ਹੈ। ਜਿੱਥੇ ਜਿੱਥੇ ਕਿਤੇ ਵੀ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ, ਉਹ ਸਾਡੇ ਨਾਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਰਾਬਤਾ ਕਰਕੇ ਆਪਣੀ ਮੁਸ਼ਕਲ ਦੱਸਣ, ਅਸੀਂ ਉਹਨਾਂ ਦਾ ਜਿਹੜਾ ਪ੍ਰਬੰਧ ਆ ਉਹ ਕਰ ਕਰ ਸਾਡੇ ਵੱਲੋਂ ਕੀਤਾ ਜਾਵੇਗਾ ਜੀ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਅਸੀਂ ਸਰਹੱਦ ਤੇ ਖੜੇ ਹਾਂ ਇਸ ਵਕਤ, ਗੁਰੂ ਘਰਾਂ ਦੀ ਸਾਂਭ ਸੰਭਾਲ ਦੇ ਕਾਰਜ ਤਾਂ ਚੱਲਦੇ ਨੇ ਅੱਗੇ ਪਿੱਛੇ, ਪਰ ਇਸ ਮਾਹੌਲ ਦੇ ਵਿੱਚ ਕਿਵੇਂ ਰਾਖੀ ਕਰਨੀ ਹੈ ਗੁਰੂ ਸਾਹਿਬ ਜਿਸ ਤੋਂ ਅਸੀਂ ਸਾਰੇ ਹੀ ਸੇਧ ਲੈਂਦੇ ਹਾਂ, ਤਾਂ ਉਸ ਦੇ ਪ੍ਰਬੰਧ ਲਈ, ਸਾਂਭ ਸੰਭਾਲ ਦੇ ਲਈ ਇਹਨਾਂ ਸਿੰਘਾਂ ਦੀ ਡਿਊਟੀ ਲੱਗੀ ਹੈ, ਜਿਸ ਦੇ ਕਰਕੇ ਲਗਾਤਾਰ ਇਸ ਡਿਊਟੀ ਨੂੰ ਸੰਭਾਲਣ ਦੇ ਲਈ ਪਿੰਡ-ਪਿੰਡ ਸੁਨੇਹਾ ਪਹੁੰਚਾਇਆ ਜਾ ਰਿਹਾ ਹੈ। ਖਾਸ ਕਰਕੇ ਚੜ੍ਹਦੇ ਪੰਜਾਬ ਦੇ ਛੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਇਹ ਕੰਮ ਪਹਿਲੇ ਨੰਬਰ ਦੇ ਉੱਤੇ ਹੋਣਾ ਚਾਹੀਦਾ ਹੈ। ਤੇ ਨਾਲ ਹੀ ਜਮਾਂ ਬਿਲਕੁਲ ਸਰਹੱਦ ਆ ਜਿਹੜੀ ਤੁਸੀਂ ਦੇਖ ਸਕਦੇ ਹੋ, ਭਾਰਤ ਦਾ ਝੰਡਾ ਵੀ ਨਜ਼ਰ ਆ ਰਿਹਾ ਹੈ ਤੇ ਥੋੜੇ ਜੇ ਦੂਰੀ ਦੇ ਉੱਤੇ ਹੀ, ਲਗਭਗ ਇੱਕ ਕਿਲੋਮੀਟਰ ਤੋਂ ਵੀ ਘੱਟ ਦੀ ਦੂਰੀ ਦੇ ਉੱਤੇ ਦੂਸਰੇ ਮੁਲਕ ਪਾਕਿਸਤਾਨ ਦਾ ਝੰਡਾ ਵੀ ਨਜ਼ਰ ਆਉਂਦਾ ਹੈ। ਉਧਰ ਵੀ ਪਿੰਡ ਇਸੇ ਤਰ੍ਹਾਂ, ਕਿਉਂਕਿ ਲੋਕ ਇੱਥੇ ਅਸੀਂ ਪਿੰਡਾਂ ਦੇ ਵਿੱਚ ਗੱਲ ਕਰ ਰਹੇ ਹਾਂ ਜਦੋਂ ਗਰਾਊਂਡ ਰਿਪੋਰਟ ਦੇ ਉੱਤੇ ਸਰਹੱਦੀ ਖੇਤਰ ਵਿੱਚ, ਤਾਂ ਲੋਕਾਂ ਨੂੰ ਜਿੱਥੇ ਆਪਣੀ ਫਿਕਰ ਹੈ, ਉੱਥੇ ਆਪਣੇ ਧਾਰਮਿਕ ਗ੍ਰੰਥਾਂ ਦਾ ਵੀ ਬਹੁਤ ਜ਼ਿਆਦਾ ਫਿਕਰ ਹੈ। ਚਿੰਤਤ ਨੇ ਲੋਕ ਕਿ ਸੁਰੱਖਿਅਤ ਕਿਵੇਂ ਰੱਖੀਏ ਆਪਣੇ ਆਪ ਨੂੰ ਤੇ ਸਾਡੇ ਧਾਰਮਿਕ ਗ੍ਰੰਥਾਂ ਨੂੰ, ਤੇ ਨਾਲ ਨਾਲ ਉਸ ਪਿੰਡਾਂ ਦੇ ਵਿੱਚ ਵਸਦੇ ਲੋਕ ਜਿਹੜੇ ਉਜੜਨਗੇ ਉਹਦੀ ਵੀ ਫਿਕਰ ਕੀਤੀ ਜਾ ਰਹੀ ਹੈ। ਹਾਲਾਂਕਿ ਵੱਡੇ ਪੱਧਰ ਦੇ ਉੱਤੇ ਸਰਕਾਰਾਂ ਨੇ, ਆਰਮੀ ਨੇ, ਮੁਲਕਾਂ ਨੇ ਕਿਵੇਂ ਫੈਸਲੇ ਲੈਣੇ ਨੇ ਉਹਨਾਂ ਉੱਤੇ ਨਿਰਭਰ ਕਰਦਾ ਹੈ, ਪਰ ਲੋਕ ਕੀ ਸੋਚਦੇ ਨੇ ਔਰ ਕਿੱਥੋਂ ਤੱਕ ਸੋਚਦੇ ਨੇ ਆਪਣੇ ਆਪ ਦੇ ਬਚਾਅ ਲਈ ਔਰ ਆਪਣੇ ਧਾਰਮਿਕ ਗ੍ਰੰਥਾਂ ਦੇ ਬਚਾਅ ਲਈ, ਉਹ ਸਾਰੀ ਗੱਲਬਾਤ ਅਸੀਂ ਇਸ ਗਰਾਊਂਡ ਰਿਪੋਰਟ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, ਜ਼ਿਲ੍ਹਾ ਤਰਨਤਾਰਨ।